ਸਾਡੀ ਸੁਸਾਇਟੀ ਹੈ ਦੰਗਾ ਪੀੜਤ ਵੈਲਫੇਅਰ ਸੁਸਾਇਟੀ ਪੰਜਾਬ, ਜਿਹੜੀ ਤਕਰੀਬਨ ਇਕਤਾਲੀ ਸਾਲ ਤੋਂ ਲੋਕਾਂ ਦੀ ਸੇਵਾ ਕਰ ਰਹੀ। ਪੰਜਾਬ ਵਿੱਚ ਤਕਰੀਬਨ ਪੱਚੀ ਹਜ਼ਾਰ ਪਰਿਵਾਰ ਉੱਜੜ ਕੇ ਆਏ ਸਨ, ਚੁਰਾਸੀ ਦੇ ਕ- ਅਹ ਕਤਲੇਆਮ ਤੋਂ ਬਾਅਦ ਉੱਜੜ ਕੇ ਪੰਜਾਬ ਆ ਗਏ ਸਨ। ਜਸਟਿਸ ਸੂਰਕਾਂਤ ਦਾ ਬੈਂਚ ਦਾ, ਡਬਲ ਬੈਂਚ ਦਾ ਫੈਸਲਾ ਹੈ ਕਿ ਸਾਰਿਆਂ ਨੂੰ ਮਕਾਨ ਦਿਓ, ਮੁਹਾਲੀ, ਲੁਧਿਆਣੇ ਜਿੰਨੇ ਪਰਿਵਾਰ ਬੈਠੇ ਨੇ। ਬਾਕੀ ਜਿਹੜੇ ਜ਼ਿਲ੍ਹਿਆਂ ਵਿੱਚ ਪਰਿਵਾਰ ਬੈਠੇ ਨੇ ਜਿੱਥੇ ਮਕਾਨ ਨਹੀਂ ਹੈਗੇ, ਉਹ ਲੁਧਿਆਣੇ ਤੇ ਮੁਹਾਲੀ ਮਕਾਨ ਮਿਲਣਗੇ। ਉਹਦੇ ਆਰਡਰ ਸਾਰੇ ਮੇਰੇ ਕੋਲ ਨੇ। ਅਸੀਂ ਕੰਡੇਮ ਵੀ ਪਾਈ ਸਰਕਾਰ ਦੇ ਖਿਲਾਫ। ਪਿੱਛੇ ਡੀਸੀ ਮੁਹਾਲੀ ਨੂੰ ਤਲਬ ਕੀਤਾ ਸੀ ਹਾਈ ਕੋਰਟ ਨੇ। ਸਾਡੇ ਕੇਸ ਚੱਲਦੇ ਪਏ ਨੇ। ਅਸੀਂ ਹੋਰ ਵੀ ਕੇਸ ਪਾਏ ਨੇ ਕਿ ਜਿੰਨੇ ਪਰਿਵਾਰ ਸਾਰਿਆਂ ਨੂੰ ਮਕਾਨ ਦਿਓ। ਬਦਕਿਸਮਤੀ ਦੀ ਗੱਲ ਹੈ ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਤੇ ਸਾਡੇ ਜਿਹੜੇ ਚੁਰਾਸੀ ਦੇ ਰਾਇਟ ਵਿਕਟਮ ਨੇ, ਜਿਹੜੇ ਅੱਜ ਚਾਲੀ ਸਾਲ ਤੋਂ ਧੱਕੇ ਖਾ ਰਹੇ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ। ਇਸ ਸਰਕਾਰ, ਜਿਹੜੀ ਮਾੜੀ ਸਰਕਾਰ, ਨਿਕੰਮੀ ਸਰਕਾਰ ਹੈ, ਇਹ ਜਿਹੜੀ ਮਾਨ ਸਰਕਾਰ ਹੈ, ਇਹ ਸਾਡੀ ਕੋਈ ਗੱਲ ਨਹੀਂ ਸੁਣਦੀ। ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਅੰਮ੍ਰਿਤਸਰ ਤੋਂ ਇੱਕ ਇਨਸਾਫ ਮਾਰਚ ਲੈ ਕੇ ਚੰਡੀਗੜ੍ਹ ਆ ਰਹੇ ਸੀ ਤੇ ਸਾਨੂੰ ਰੋਕ ਕੇ ਉੱਥੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਜਿਹੜਾ ਉੱਥੇ ਡਿਪਟੀ ਕਮਿਸ਼ਨਰ ਨੇ ਸਾਨੂੰ ਟਾਈਮ ਦਵਾਇਆ। ਸੀਐਮ ਸਾਹਿਬ ਨਾਲ ਗੱਲ ਕੀਤੀ, ਉਹਨਾਂ ਸਾਨੂੰ ਟਾਈਮ ਦਿੱਤਾ ਮੀਟਿੰਗ ਦਾ। ਜਦੋਂ ਮੀਟਿੰਗ ਦਾ ਇੱਥੇ ਆਏ, ਉਹ ਕਹਿੰਦੇ ਮੀਟਿੰਗ ਤੇ ਕੋਈ ਹੈ ਹੀ ਨਹੀਂ, ਤੁਹਾਡੀ ਕੋਈ ਗੱਲਬਾਤ ਹੀ ਹੈ ਨਹੀਂ ਜੀ ਇੱਥੇ, ਤਾਂ ਸਾਨੂੰ ਧੋਖਾ ਕੀਤਾ ਸਰਕਾਰ ਨੇ ਬੜਾ ਵੱਡਾ ਸਾਡੇ ਨਾਲ। ਅਸੀਂ ਉਸ ਤੋਂ ਬਾਅਦ ਧਰਨਾ ਵੀ ਮਾਰਿਆ ਇੱਥੇ ਉਹਨਾਂ ਦੇ ਦਰਵਾਜ਼ੇ ਤੇ। ਸਾਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਸਾਨੂੰ ਡਾਂਗਾਂ ਮਾਰੀਆਂ, ਬੀਬੀਆਂ ਨਾਲ ਬਦਸਲੂਕੀ ਕੀਤੀ ਗਈ ਤੇ ਸਾਨੂੰ ਉਹਨਾਂ ਨੇ ਰਾਤ ਨੂੰ ਛੱਡਿਆ ਨੌ ਵਜੇ। ਥਾਣੇ ਵਾਲਿਆਂ, ਚੰਡੀਗੜ੍ਹ ਪੁਲਿਸ ਸਾਨੂੰ ਡੱਕ ਲਿਆ ਇੱਥੇ। ਉਸ ਤੋਂ ਬਾਅਦ ਅਸੀਂ ਲੁਧਿਆਣੇ ਧਰਨੇ ਮਾਰੇ। ਸਾਨੂੰ ਟਾਈਮ ਦਿੱਤਾ ਇੱਕ ਵਾਰੀ, ਫਿਰ ਦੋ ਵਾਰੀ, ਫਿਰ ਤਿੰਨ ਵਾਰੀ। ਫਿਰ ਅਸੀਂ ਸੰਜੀਵ ਅਰੋੜਾ ਖੜਾ ਸੀ, ਅਸੀਂ ਪ੍ਰੋਟੈਸਟ ਕੀਤਾ, ਸੀਐਮ ਆਇਆ ਉੱਥੇ। ਉਸ ਤੋਂ ਪਹਿਲਾਂ ਪ੍ਰੋਟੈਸਟ ਕੀਤਾ, ਸਾਨੂੰ ਫਿਰ ਡਾਂਗਾਂ ਮਾਰੀਆਂ। ਬੋਲ ਸੰਗਤ ਦਰਸ਼ਨ ਸੀ ਮੁੱਖ ਮੰਤਰੀ ਦਾ ਤੇ ਮੀਡੀਆ ਨੇ ਸਾਡੀ ਬੜੀ ਮਦਦ ਕੀਤੀ। ਸਾਰੇ ਜਿਹੜੀਆਂ ਵਾਇਰਲ ਹੋਈਆਂ ਤਸਵੀਰਾਂ, ਪ੍ਰੈਸ ਨੇ ਬੜਾ ਵੱਡਾ ਮਸਲਾ ਚੱਕਿਆ। ਸਾਨੂੰ ਟਾਈਮ ਦਿੱਤਾ ਉਹਨਾਂ ਨੇ ਫਿਰ ਚੰਡੀਗੜ੍ਹ ਦਾ। ਚਿੱਠੀਆਂ ਤੁਹਾਨੂੰ ਦਿਖਾ ਦੇਣਾ ਵਾ, ਮੋਬਾਈਲ ਤੇ ਦਿਖਾ ਦਿਓ ਜੀ ਕਾਕਾ ਜੀ ਇਹਨਾਂ ਨੂੰ। ਤੇ ਤਿੰਨ ਚਿੱਠੀਆਂ ਸਾਨੂੰ ਆਈਆਂ ਨੇ। ਟਾਈਮ ਦੇ ਕੇ ਫਿਰ ਮੁੱਕਰ ਜਾਂਦੇ ਨੇ, ਫਿਰ ਟਾਈਮ ਦੇ ਕੇ ਫਿਰ ਮੁੱਕਰ ਜਾਂਦੇ ਨੇ, ਫਿਰ ਟਾਈਮ- ਚੌਥਾ ਸਾਨੂੰ ਚਿੱਠੀ, ਚਾਰ ਚਿੱਠੀਆਂ ਜਿਹੜੀਆਂ ਨੇ ਟਾਈਮ ਦੇ ਕੇ ਮੁੱਕਰ ਗਏ ਨੇ। ਇਹ ਲੈਟਰ ਲੈ ਰਹੇ ਨੇ ਸੀਐਮ ਆਫਿਸ ਦੇ ਚਿੱਠੀਆਂ ਨੇ ਸਾਡੇ ਕੋਲ, ਤਿੰਨ ਚਾਰ ਚਿੱਠੀਆਂ ਨੇ ਤੇ ਹਰ ਪੱਖੋਂ ਇਹ ਮੁੱਕਰ ਜਾਂਦੇ ਨੇ ਟਾਈਮ ਦੇ ਕੇ। ਕੋਈ ਸਾਡੀ ਗੱਲ ਨਹੀਂ ਸੁਣਦਾ, ਕੋਈ ਜ਼ਿਲ੍ਹੇ 'ਚ ਗੱਲ ਨਹੀਂ ਸੁਣਦਾ। ਸਾਡੇ ਰੈੱਡ ਕਾਰਡ ਕੈਂਸਲ ਕੀਤੇ ਗਏ ਇੱਕ ਸੌ ਪੈਂਤੀ। ਪਹਿਲਾਂ ਐਫ ਸੀ ਆਰ ਇਨਕੁਆਇਰੀ ਕੀਤੀਆਂ, ਫਿਰ ਕਮਿਸ਼ਨਰ ਪਟਿਆਲੇ ਨੇ, ਹੁਣ ਵਿਜੀਲੈਂਸ ਇਨਕੁਆਇਰੀ ਕਰ ਲਈਆਂ ਨੇ। ਹੋਰ ਮਸਲੇ ਸਾਰੇ ਇਹਨਾਂ ਬੰਦ ਕੀਤੇ ਹੋਏ ਆ। ਅਸੀਂ ਅੱਜ ਆਏ ਹਾਂ ਚੰਡੀਗੜ੍ਹ ਤੇ ਇਹ ਝੂਠੀ ਸਰਕਾਰ ਹੈ, ਟਾਈਮ ਦੇ ਕੇ ਮਿਲਦਾ ਨਹੀਂ। ਇਸ ਤੋਂ ਮਾੜੀ ਸਰਕਾਰ ਨਹੀਂ ਹੋ ਸਕਦੀ। ਅਸੀਂ ਟਾਈਮ ਲਾਉਣ ਜਾਣਾ ਸੀ, ਸੀਐਮ ਦੀ ਕੋਠੀ ਤੇ ਜਾਵਾਂਗੇ, ਅਸੀਂ ਇੱਥੋਂ ਕੂਚ ਕਰਾਂਗੇ। ਅਸੀਂ ਜਿੰਨੇ ਪਰਿਵਾਰ ਆ ਗਏ ਹਾਂ, ਅੱਜ ਥੋੜ੍ਹੀ ਆਏ ਹਾਂ, ਅਸੀਂ ਪ੍ਰੈਸ ਕਾਨਫਰੰਸ ਕਰਨੀ ਸੀ, ਲੇਕਿਨ ਅਸੀਂ ਪ੍ਰੋਗਰਾਮ ਇਹ ਬਣਾਇਆ ਹੁਣ। ਅਸੀਂ ਸੀਐਮ ਦੀ ਕੋਠੀ ਵੱਲ ਕੂਚ ਕਰਾਂਗੇ। ਸਾਨੂੰ ਜਿੱਥੇ ਰੋਕਣਗੇ, ਅਸੀਂ ਮੇਨ ਰੋਡ ਤੇ ਬਹਿ ਕੇ ਸਤਿਨਾਮ ਵਾਹਿਗੁਰੂ ਜਾਪ ਕਰਾਂਗੇ ਤੇ ਅਸੀਂ ਪਿੱਟ ਸਿਆਪਾ ਕਰਨਾ ਮਾਨ ਸਰਕਾਰ ਦਾ ਤੇ ਸੀਐਮ ਦਾ ਪਿੱਟ ਸਿਆਪਾ ਕਰਨਾ ਅੱਜ ਕਰਨਾ। ਸਾਨੂੰ ਭਾਵੇਂ ਅੰਦਰ ਦੇ ਦੇਣ, ਭਾਵੇਂ ਸਾਡੇ ਤੋਂ ਖਿਲਾਫ ਮੁਕੱਦਮੇ ਦਰਜ ਕਰ ਲੈਣ, ਅਸੀਂ ਟਾਈਮ ਲੈ ਕੇ ਜਾਣਾ, ਕਿਉਂਕਿ ਝੂਠੇ ਬੰਦੇ ਨੇ, ਲਾਰੇਬਾਜ਼ ਬੰਦੇ ਨੇ, ਕੋਈ ਕਿਸੇ ਦੀ ਗੱਲ ਨਹੀਂ ਸੁਣ। ਇਹ ਇਹ ਫਿਰਕਾ ਪ੍ਰਸਤ ਸਰਕਾਰ ਹੈ।
ਇਹ ਸਿੱਖਾਂ ਦੇ ਵਿਰੁੱਧ ਸਰਕਾਰ ਹੈ, ਪੰਜਾਬੀਆਂ ਦੇ ਵਿਰੁੱਧ ਸਰਕਾਰ ਹੈ। ਇਸ ਤੋਂ ਮਾੜੀ ਸਰਕਾਰ ਆਜ਼ਾਦੀ ਤੋਂ ਬਾਅਦ ਪਹਿਲੀ ਸਰਕਾਰ ਹੈ ਜਿਹੜੀ ਸਿੱਖਾਂ ਦੀ ਗੱਲ ਨਹੀਂ ਸੁਣਦੀ ਤੇ ਪੰਜਾਬੀ ਦੀ ਗੱਲ ਸਾਡੀ ਕੋਈ ਸੁਣਾਈ ਨਹੀਂ ਹੁੰਦੀ, ਕੋਈ ਸਿੱਖ ਦੀ ਗੱਲ ਨਹੀਂ ਸੁਣੀ ਜਾਂਦੀ। ਜਿੰਨੇ ਇਹਨਾਂ ਦੇ ਅਫਸਰ ਲੋਬੀ ਹੈ, ਨੌਜਵਾਨ ਮੁੰਡੇ ਨੇ, ਕੋਈ ਯੂਪੀ ਤੋਂ ਆਇਆ, ਕੋਈ ਬਿਹਾਰ ਤੋਂ ਆਇਆ, ਉਹਨੂੰ ਗੱਲ ਹੀ ਸਮਝ ਨਹੀਂ ਆਉਂਦੀ। ਕਹਿੰਦੇ ਚੁਰਾਸੀ ਕੇ ਕਤਲੇਆਮ ਕਬ ਹੁਆ ਥਾ? ਉਹਨਾਂ ਨੂੰ ਇਹੀ ਪਤਾ ਕਿ ਸਿੱਖਾਂ ਦਾ ਕਤਲੇਆਮ ਹੋਇਆ। ਗੱਲ ਸੁਣਨ ਨੂੰ ਕੋਈ ਤਿਆਰ ਨਹੀਂ। ਸਾਲ ਰਹਿ ਗਿਆ ਸਰਕਾਰ ਦਾ, ਇਹਨਾਂ ਦਾ ਅੰਡ ਆ ਗਿਆ, ਅੰਤ ਆ ਗਿਆ, ਇਹਨਾਂ ਦਾ ਪਾਪ ਦਾ ਘੜਾ ਭਰ ਗਿਆ, ਸੀਐਮ ਦਾ, ਉਹਦੀ ਕੈਬਨਿਟ ਦਾ ਭਰ ਗਿਆ। ਅਸੀਂ ਦੁਖੀ ਹਾਂ, ਬੜੇ ਪਰੇਸ਼ਾਨ ਹਾਂ। ਅਸੀਂ ਅੱਜ ਕਿਸੇ ਪਾਸੇ ਗੱਲ ਲਾ ਕੇ ਜਾਂਦੇ ਇਹਨਾਂ ਨਾਲ। ਜੇ ਸਾਡੀ ਗੱਲ ਨਹੀਂ ਸੁਣਨਗੇ, ਅਸੀਂ ਹਜ਼ਾਰਾਂ ਪਰਿਵਾਰ ਇਕੱਠੇ ਕਰਾਂਗੇ, ਇਕੱਠੇ ਕਰਾਂਗੇ ਸਾਰੇ ਪੰਜਾਬ ਤੋਂ, ਤੇ ਪਿੱਟ ਸਿਆਪਾ ਮਾਨ ਸਰਕਾਰ ਦਾ ਪੂਰਾ ਹੋਵੇਗਾ, ਕਿਉਂਕਿ ਸਾਡੀ ਕੋਈ ਅਫਸਰ ਦੀ ਗੱਲ ਨਹੀਂ ਸੁਣਦਾ, ਭਾਵੇਂ ਚੀਫ ਸੈਕਟਰੀ ਹੋਵੇ, ਕੋਈ ਐਫ ਸੀ ਆਰ ਹੋਵੇ, ਕੋਈ ਡਿਪਸੀ, ਕਿਸੇ ਕਿਸਮ ਦਾ ਕੋਈ ਡੀ ਸੀ ਹੋਵੇ ਕਿਸੇ ਜ਼ਿਲ੍ਹੇ ਦਾ, ਸਾਡੀ ਗੱਲ ਨਹੀਂ ਸੁਣੀ ਜਾਂਦੀ। ਅਸੀਂ ਅੱਜ ਤੁਹਾਡੇ ਕੋਲ ਆਏ ਹਾਂ, ਤੁਸੀਂ ਪ੍ਰੈਸ ਨੇ ਮਿਹਰਬਾਨੀ ਕਰਨੀ ਹੈ, ਸਾਡੇ ਨਾਲ ਰਹੋ। ਇਹ ਜੇ ਧੱਕਾਸ਼ਾਹੀ ਕਰ, ਅਸੀਂ ਤਾਂ ਸੱਤ ਵਜੇ ਵੀ ਜਾਬ ਕਰਨਾ, ਜਿੱਥੇ ਲੋੜ, ਜਿੱਥੇ ਸਾਨੂੰ ਪੁਲਿਸ ਰੋਕੇਗੀ ਅਸੀਂ ਬਹਿ ਜਾਣਾ। ਅਸੀਂ ਇੱਥੋਂ ਉੱਠ ਕੇ ਜਾਣਾ ਨਹੀਂ, ਸੀਐਮ ਦੀ ਕੋਠੀ ਦੇ ਬਾਹਰ ਅਸੀਂ ਕੋਸ਼ਿਸ਼ ਕਰਨਾ ਜਾਣਾ, ਉੱਧਰ ਜਾਣਾ ਇੱਧਰੋਂ।
ਇਹ ਕਾਰਡ ਕੱਟੇ ਕਿਉਂ ਗਏ ਜੀ ਇੱਕ ਸੌ ਪੈਂਤੀ? ਕਾਰਨ ਕੀ ਦੱਸਿਆ ਉਹਨਾਂ ਨੇ?
ਉਹਨਾਂ ਦੇ ਰੈੱਡ ਕਾਰਡ ਜੀ, ਉਹਨਾਂ ਨੇ ਪੰਜ ਸੌ ਸਤਵੰਜਾ ਰੈੱਡ ਕਾਰਡ ਉਸ ਵੇਲੇ ਸਰਕਾਰ ਸੀ ਕਾਂਗਰਸ ਦੀ, ਉਹਨਾਂ ਨੇ ਰੱਦ ਕਰਤੇ ਬਾਅਦ ਰਾਸ਼ੂ ਨਾਲ ਰੱਦ ਕਰਵਾਏ। ਉਹਦਾ ਕੋਈ ਕੋਈ ਨਹੀਂ ਦੱਸਿਆ, ਉਹਦੇ ਫਾਰਮੈਲਿਟੀ ਪੂਰੀ ਸੀ। ਸਰਕਾਰ ਦੇ ਹਦਾਇਤਾਂ ਮੁਤਾਬਕ ਕਾਰਡ ਬਣੇ ਨੇ, ਸਰਕਾਰ ਨੇ ਬਣਾਏ ਨੇ। ਕਈ ਕਈ ਵਾਰੀ ਪੜਤਾਲਾਂ ਹੋਈਆਂ ਨੇ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹ ਸਭ ਬੰਦੇ ਰਹਿੰਦੇ ਨੇ। ਅਗਰ ਕੋਈ ਕਿਰਾਏਦਾਰ ਹੈ, ਕੋਈ ਸ਼ਿਫਟ ਹੋ ਗਿਆ, ਅੱਗੇ ਪਿੱਛੇ ਹੋ ਗਿਆ, ਕੋਈ ਬਾਹਰ ਚਲਾ ਗਿਆ, ਤੇ ਰੈੱਡ ਕਾਰਡ ਉਹ ਕੈਂਸਲ ਕਰ ਦਿਓਗੇ। ਉਸ ਤੋਂ ਇਲਾਵਾ ਬੜੇ ਮਸਲੇ ਨੇ ਜਿਹੜੇ ਪਰਿਵਾਰਾਂ ਨੂੰ ਮਕਾਨ ਨਹੀਂ ਮਿਲੇ। ਦੇਖੋ, ਮਕਾਨ ਤੇ ਜੇ ਹਰਿਆਣਾ ਹਾਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਆਰਡਰ ਹੈ ਇੱਕ ਸਾਲ ਦੇ ਮਕਾਨ ਦਿਓ, ਸਰਕਾਰ ਮਕਾਨ ਸਾਨੂੰ ਦਿਓ, ਕਿਉਂ ਨਹੀਂ ਦਿੰਦੀ ਮਕਾਨ ਦਿੰਦੀ? ਸਾਡੇ ਰੋਜ਼ਗਾਰ ਵਾਸਤੇ ਜਿਹੜਾ ਸਾਨੂੰ ਛੋਟੇ ਛੋਟੇ ਬੂਥ ਅਲਾਟ ਕਰਕੇ ਦਿੰਦੇ, ਨਹੀਂ ਦਿੰਦੇ, ਨੌਕਰੀਆਂ ਨਹੀਂ ਦਿੰਦੇ। ਕੋਈ ਵੀ ਗੱਲ ਜਿਹੜੀ ਸਰਕਾਰ ਸਾਡੀ ਸੁਣਨ ਨੂੰ ਤਿਆਰ ਨਹੀਂ ਹੈਗੀ। ਆਹ ਸਾਡੇ ਮਸਲੇ ਨੇ, ਅਸੀਂ ਕਈ ਵਾਰੀ ਸਾਡੇ ਕੋਲ ਮੰਗ ਪੱਤਰ ਲੈ ਚੁੱਕੇ ਨੇ, ਪਹਿਲਾਂ ਮੀਟਿੰਗਾਂ ਕੀਤੀਆਂ ਤਿੰਨ ਚਾਰ ਐਫ ਸੀ ਆਰ ਨੇ ਆਹ ਡੇਢ ਸਾਲ ਪਹਿਲਾਂ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਉਹ ਕਹਿੰਦਾ ਮੇਰੇ ਵੱਸ 'ਚ ਕੁਝ ਹੈ ਨਹੀਂ, ਮੈਂ ਕੀ ਕਰਾਂ? ਤੇ ਅਸੀਂ ਤਾਂ ਬੜੇ ਪਰੇਸ਼ਾਨ ਦੁਖੀ ਹੈਗੇ ਹਾਂ। ਤੇ ਅਸੀਂ ਹੁਣ ਸੀ ਐਮ ਵੱਲ ਇੱਧਰ ਚਾਹ ਕਾਰਨ ਜੀ ਕਹਿੰਦੇ ਘਰੇ ਮਿਲੇ ਨਹੀਂ ਜੀ।
ਨਹੀਂ, ਕਾਰਨ ਤਾਂ ਕੋਈ ਹੋਣਾ ਜੀ ਉਹਦਾ ਕੋਈ।
ਜੇ ਘਰੇ ਨਹੀਂ ਮਿਲਿਆ ਬੰਦਾ ਕੋਈ, ਜੇ ਕੋਈ ਕਿਰਾਏਦਾਰ ਹੈਗਾ, ਕੋਈ ਫੋਰਨ ਕੰਟਰੀ ਚਲਾ ਗਿਆ, ਜੇ ਕੋਈ ਜਲੰਧਰ ਛੱਡ ਕੇ, ਲੁਧਿਆਣਾ ਛੱਡ ਕੇ ਕੋਈ ਬਿਹਾਰ ਚਲਾ ਗਿਆ, ਕੋਈ ਦਿੱਲੀ ਵਾਪਸ ਚਲਾ ਗਿਆ, ਨਹੀਂ ਕਾਰੋਬਾਰ ਚੱਲਿਆ, ਉਜੜ ਕੇ ਤੇ ਆਇਆ, ਉਹ ਰੈੱਡ ਕਾਰਡ ਤੇ ਬਣਾਇਆ, ਉਹ ਰੈੱਡ ਫੈਕਟਰੀ ਤੇ ਹੈਗਾ ਨਾ, ਜਿੱਥੇ ਮਰਜ਼ੀ ਜਾਵੇ। ਤੁਸੀਂ ਦੋ ਲੱਖ ਦੀ ਗਾਰੰਟੀ ਦਿੱਤੀ ਉਹਨਾਂ ਨੂੰ, ਕਰ ਲਿਆ, ਰੈੱਡ ਕਾਰਡ ਬਣਾਇਆ ਨਾ।
ਉਹ ਵੀ ਨਹੀਂ ਮਿਲੀ ਕਈਆਂ।
ਕਈਆਂ ਨੂੰ ਮਿਲੀ, ਕਈਆਂ ਨੂੰ ਕਈ ਰਹਿ ਵੀ ਗਏ ਹੋਣਗੇ ਪਿੱਛੋਂ। ਤੇ ਤੁਸੀਂ ਰੈੱਡ ਕਾਰਡ ਤੁਸੀਂ ਜਾਰੀ ਕੀਤੇ ਨੇ, ਅਸੀਂ ਤਾਂ ਜਾਰੀ ਨਹੀਂ ਕੀਤੇ ਹੈਗੇ। ਇਸ ਡਿ- ਡਿਪਟੀ ਕਮਿਸ਼ਨਰ ਜਾ- ਜਾਰੀ ਕੀਤੇ ਨੇ, ਸਰਕਾਰੀ ਹਦਾਇਤਾਂ ਮੁਤਾਬਕ ਜਾਰੀ ਹੋਏ ਨੇ, ਅਸੀਂ ਤਾਂ ਕੋਈ ਨਹੀਂ ਕੀਤੇ।
ਕਿੰਨੇ ਕਿੰਨੇ ਕੁ ਪੀੜਤ ਪਰਿਵਾਰ ਪੈਂਡਿੰਗ ਨੇ ਜਿਨ੍ਹਾਂ ਨੂੰ ਮਕਾਨ ਨਹੀਂ ਮਿਲੇ, ਕਿੰਨੇ ਕੁ ਨੂੰ ਮਿਲ ਗਏ ਹੁਣ ਤੱਕ?
ਰੈੱਡ ਕਾਰਡ ਜਿਹੜੇ।
ਮਕਰੀ ਮਕਾਨ ਤੇ ਤਕਰੀਬਨ ਮਿਲਣੇ ਟੋਟਲ ਮਿਲਾ ਕੇ ਅਠੱਤੀ ਸੌ ਮਕਾਨ ਮਿਲਣੇ ਨੇ ਸਾਰੇ ਪੰਜਾਬ ਵਿੱਚ ਪੱਚੀ ਹਜ਼ਾਰ ਪਰਿਵਾਰਾਂ ਨੂੰ। ਬਸ ਇੰਨੇ ਕੁ ਟੋਟਲ ਮਿਲੇ ਨੇ ਅਠੱਤੀ ਸੌ ਵੀ ਜਿਹੜੀ ਪਹਿਲਾਂ ਸਰਕਾਰ ਸੀ ਦੇ ਗਈ ਦੇ ਗਈ। ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਤੇ ਕੋਈ ਪੱਤਾ ਵੀ ਨਹੀਂ ਲਾਇਆ ਤੇ ਗੱਲ ਹੀ ਨਹੀਂ ਸੁਣਨ ਨੂੰ ਤਿਆਰ। ਦੇਣਾ ਕਿ ਇਹਨਾਂ ਨੇ ਕੀ ਦੇਣਾ। ਨਾ ਕਾਂਗਰਸ ਸਾਡੀ ਦੁਸ਼ਮਣ, ਪਹਿਲਾਂ ਕਾਂਗਰਸ ਜਿਹਨਾਂ ਕਤਲੇਆਮ ਕਰਵਾਇਆ, ਉਹਨਾਂ ਤੇ ਸਾਡੀ ਗੱਲ ਸੁਣਨੀ ਨਹੀਂ। ਉਹਨਾਂ ਨਵੀਂ ਸਰਕਾਰ ਆਈ, ਇਹ ਵੀ ਨਹੀਂ ਗੱਲ ਨਹੀਂ ਸੁਣਨ ਤੇ ਸੁਣਦੀ ਨਹੀਂ। ਸਾਲ ਦਾ ਇਲੈਕਸ਼ਨ ਨੂੰ ਰਹਿ ਗਿਆ।
ਦੱਸੋ ਬੀਬੀ ਕਿਤੇ ਕੋਈ।
ਜਿਹੜੇ ਤੇ ਰੈੱਡ ਕਾਰਡ ਹੈਗੇ ਵੀਰ ਜੀ, ਤੁਸੀਂ ਪੁੱਛੀ ਜਾ ਰਹੇ ਹੋ ਭਈ ਕੀ ਉਹਦਾ ਵਜ੍ਹਾ ਕੀ ਹੈਗੀ ਆ। ਸਭ ਤੋਂ ਪਹਿਲੇ ਗੱਲ ਤਾਂ ਇਹ ਹੈਗੀ ਆ ਭਈ ਦਸ ਦਸ ਵਾਰ ਇਨਕੁਆਇਰੀਆਂ ਹੋਣ ਤੋਂ ਬਾਅਦ ਰੈੱਡ ਕਾਰਡ ਬਣੇ ਹੈਗੇ ਆ। ਇੱਕ ਪਟਵਾਰੀ ਤੋਂ ਲੈ ਕੇ ਤੇ ਡੀਸੀ ਤੱਕ ਸਭ ਨੇ ਇਨਕੁਆਇਰੀਆਂ ਕੀਤੀਆਂ, ਤਸੱਲੀ ਕੀਤੀ ਆ। ਉਹਨਾਂ ਬਾਹਰ ਤੋਂ ਆਏ ਲੋਕਾਂ ਤੋਂ ਪੇਪਰ ਮੰਗੇ ਗਏ। ਸਰਕਾਰ ਨੇ ਤਿੰਨ ਪੇਪਰ ਰੱਖੇ ਸੀ, ਇੱਕ ਜਿਹੜੇ ਜਿੱਥੋਂ ਆਪਾਂ ਉਜੜ ਕੇ ਆਏ, ਇੱਕ ਪਚਾਸੀ ਵਿੱਚ ਅਸੀਂ ਇੱਥੇ ਪਹੁੰਚ ਗਏ, ਉਸ ਤੋਂ ਬਾਅਦ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਦਾ ਐਡਰੈਸ। ਇਹ ਤਿੰਨ ਚੀਜ਼ਾਂ ਦੇਖਣੀਆਂ ਸਨ। ਉਹਦੇ ਬਾਵਜੂਦ ਵੀ ਲੋਕਾਂ ਦੇ ਦਸ ਦਸ ਪੰਦਰਾਂ ਪੰਦਰਾਂ ਪੇਪਰ ਲੱਗੇ ਦੇ ਆ। ਪਰ ਉਹ ਲੋਕਾਂ ਦੇ ਕੀ ਹੈਗਾ, ਜੇ ਕੋਈ ਅੱਜ ਮੈਂ ਇੱਕ ਮਕਾਨ ਵਿੱਚ ਕਿਰਾਏ 'ਤੇ ਰਹਿੰਦੀ ਹਾਂ, ਇੱਥੋਂ ਅਗਰ ਬਦਲ ਕੇ ਕਿਰਾਏ 'ਤੇ ਦੂਜੀ ਥਾਂ 'ਤੇ ਚਲੀ ਗਈ ਤਾਂ ਮੈਂ ਕੋਈ ਗਲਤ ਹੋ ਗਈ? ਜਾਂ ਕੋਈ ਮੰਨ ਲਓ ਕਿਸੇ ਦਾ ਕਾਰੋਬਾਰ ਸੈੱਟ ਨਹੀਂ ਹੋ ਸਕਿਆ ਹੈਗਾ, ਉਹ ਵਾਪਸ ਦਿੱਲੀ ਚਲੇ ਗਏ, ਯੂਪੀ ਚਲੇ ਗਏ ਜਾਂ ਬਿਹਾਰ ਚਲੇ ਗਏ, ਉਹ ਕੀ ਗਲਤ ਹੋ ਗਏ? ਇਹ ਤਾਂ ਇੱਕ ਸਾਡਾ I D card ਬਣਿਆ ਸੀਗਾ, ਆਇਡੈਂਟੀ ਕਾਰਡ ਸੀਗਾ ਭਈ ਅਸੀਂ ਬਾਹਰੋਂ ਉੱਜੜ ਕੇ ਆਏ ਹਾਂ। ਸਾਨੂੰ ਉਸ ਟਾਈਮ ਇਹ ਨਹੀਂ ਸੀ ਪਤਾ ਕਿ ਸਾਨੂੰ ਇਹ 'ਤੇ ਦੋ ਲੱਖ ਰੁਪਈਆ ਮਿਲਣਾ ਜਾਂ ਸਾਨੂੰ ਇਹਦੇ 'ਤੇ ਕੋਈ ਮਕਾਨ ਮਿਲਣਾ ਜਾਂ ਸਾਨੂੰ ਕੋਈ ਹੋਰ ਸਹੂਲਤ ਮਿਲਣੀ ਹੈਗੀ ਆ। ਅੱਜ ਸਾਡੇ ਜਿਹੜੇ ਬੱਚੇ ਹੈਗੇ ਆ, ਪੜ੍ਹੇ ਲਿਖੇ ਬੇਰੁਜ਼ਗਾਰ ਬੱਚੇ ਫਿਰਦੇ ਪਏ ਹੈਗੇ। ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਸਾਰਾ ਸਾਰੀ ਦੁਨੀਆ ਤਰ੍ਹਾਂ ਤਰ੍ਹਾਂ ਕਰਦੀ ਆ, ਬੱਚੇ ਨਸ਼ਿਆਂ ਵਾਲੇ ਪਾਸੇ ਤੁਰ ਗਏ। ਉਹ ਨਸ਼ਿਆਂ ਦਾ ਕਾਰਨ ਕੀ ਹੈਗਾ? ਬੇਰੁਜ਼ਗਾਰੀ। ਜਿਸ ਘਰ ਦੇ ਵਿੱਚ ਕਾਰੋਬਾਰ ਨਹੀਂ ਹੈਗਾ, ਜਿਸ ਘਰ ਦਾ ਕੋਈ ਕੋਈ ਬੰਦਾ ਨੌਕਰੀ ਨਹੀਂ ਕਰ ਰਿਹਾ, ਕੋਈ ਉਹਦੀ ਪੱਕੀ ਆਮਦਨ ਨਹੀਂ ਹੈਗੀ ਆ, ਉਹਨੇ ਕੀ ਕਰਨਾ ਹੈਗਾ? ਉਹਨੇ ਗਲਤ ਕੰਮ ਹੀ ਕਰਨੇ ਹੈਗੇ ਆ। ਇਹ ਤਾਂ ਸਰਕਾਰ ਦਾ ਫਰਜ਼ ਬਣਦਾ, ਸਰਕਾਰਾਂ ਦਾ ਫਰਜ਼ ਬਣਦਾ, ਜਿਹੜੇ ਬੰਦੇ ਉੱਜੜ ਕੇ ਆਏ ਉਹਨਾਂ ਦਾ ਮੁੜ ਵਸੇਵਾ ਕਰਨਾ ਸਰਕਾਰਾਂ ਦਾ ਫਰਜ਼ ਬਣਦਾ। ਔਰ ਇਕਤਾਲੀ ਸਾਲਾਂ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਸਾਨੂੰ ਹਰ ਵਾਰੀ ਕਿਤੇ ਨਾ ਕਿਤੇ ਧਰਨੇ ਦੇ ਕੇ, ਕਿਤੇ ਨਾ ਕਿਤੇ ਡਾਂਗਾਂ ਖਾ ਕੇ, ਕਿਤੇ ਨਾ ਕਿਤੇ ਕੁਛ ਕਰਕੇ ਹੀ ਸਾਨੂੰ ਜੋ ਕੁਛ ਮਾੜਾ ਮੋਟਾ ਮਿਲਿਆ ਉਹ ਮਿਲਿਆ। ਜਾਂ ਸਾਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਜੋ ਸਾਡੇ ਮੁੜ ਵਸੇਵੇ ਦਾ ਮਾੜਾ ਮੋਟਾ ਕਰ ਗਏ ਉਹ ਕਰ ਗਏ, ਉਸ ਤੋਂ ਬਾਅਦ ਸਾਨੂੰ ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਸਰਕਾਰਾਂ ਇਹ ਸੋਚਦੀਆਂ ਕਿਤੇ ਅਸੀਂ ਮੰਗਤੇ ਬੈਠੇ ਹਾਂ। ਉਹ ਅਸੀਂ ਸਾਡੇ ਘਰਾਂ ਦੀਆਂ ਪਿੱਛੋਂ ਜਾ ਕੇ ਸਾਡੀਆਂ ਪ੍ਰਾਪਰਟੀਆਂ ਚੈੱਕ ਕਰ ਲਓ। ਅਸੀਂ ਆਪਣੇ ਘਰਾਂ ਵਿੱਚ ਇੱਕ ਰਾਜੇ ਹੁੰਦੇ ਸੀ, ਅਸੀਂ ਇੱਕ ਦਿਨ ਇੱਕ ਰਾਤ ਵਿੱਚ ਹੀ ਰਾਜਿਆਂ ਤੋਂ ਭਿਖਾਰੀ ਬਣ ਗਏ, ਉਹ ਸਾਡਾ ਗੁਨਾਹ ਸੀ? ਜੇ ਅਸੀਂ ਸਰਦਾਰਾਂ ਦੇ ਘਰ ਜੰਮੇ ਉਹ ਸਾਡਾ ਗੁਨਾਹ ਸੀ? ਜੇ ਅਸੀਂ ਪੰਜਾਬੀ ਬੋਲਦੇ ਸੀ ਉਹ ਸਾਡਾ ਗੁਨਾਹ ਸੀ? ਇੰਦਰਾ ਗਾਂਧੀ ਨੂੰ ਅਸੀਂ ਨਹੀਂ ਸੀ ਮਾਰਿਆ, ਉਹ ਕਾਤਲ ਨੂੰ ਮਾਰਨ ਵਾਲਾ ਉਹ ਜਿਹਾ ਪੁੱਤ ਵਾਹਿਗੁਰੂ ਹਰ ਇੱਕ ਤੇ ਕਰ ਦੇਵੇ। ਮੈਂ ਹਮੇਸ਼ਾ ਇੱਕੋ ਤੇ ਸਾਨੂੰ ਇਕਤਾਲੀ ਸਾਲ ਹੋ ਗਏ ਸਾਨੂੰ ਸੜਕਾਂ ਤੇ ਰੁਲਦਿਆਂ ਤੇ ਸਾਡੇ ਕਾਤਲਾਂ ਨੂੰ ਅੱਜ ਦਿਨ ਤੱਕ ਸਜ਼ਾਵਾਂ ਨਹੀਂ ਮਿਲੀਆਂ, ਸਾਡੇ ਮੁੜ ਵਸੇਵੇ ਨਹੀਂ ਹੋਏ, ਸਾਡੇ ਬੱਚੇ ਬੇਰੋਜ਼ਗਾਰ ਹੈਗੇ ਨੇ, ਸਾਡੇ ਲੋਕਾਂ ਦੇ ਸਿਰਾਂ ਤੇ ਛੱਤਾਂ ਨਹੀਂ ਹੈਗੀਆਂ, ਕਿਰਾਇਆਂ ਤੇ ਰੁਲਦੇ ਪਏ ਹੈਗੇ ਨੇ। ਕੀ ਇਹ ਸਰਕਾਰਾਂ ਦਾ ਫਰਜ਼ ਨਹੀਂ ਬਣਦਾ ਹੈਗਾ ਸਾਨੂੰ ਦੇਖਣਾ? ਅੱਜ ਸਾਨੂੰ ਮੀਟਿੰਗ ਦੇ ਕੇ ਉਸ ਮੀਟਿੰਗ ਨੂੰ ਕੈਂਸਲ ਕਰਨਾ, ਮੁੱਖ ਮੰਤਰੀ ਸਾਹਿਬ ਤੁਸੀਂ ਵੀ ਇਨਸਾਨ ਹੈਗੇ ਹੋ, ਤੁਹਾਡੀਆਂ ਵੀ ਤੁਹਾਡੀ ਵੀ ਮਾਂ ਹੈਗੀ ਆ, ਭੈਣਾਂ ਹੈਗੀਆਂ ਨੇ, ਤੁਹਾਡੀਆਂ ਵੀ ਧੀਆਂ ਹੈਗੀਆਂ ਨੇ। ਤੁਸੀਂ ਸਾਨੂੰ ਲੋਕਾਂ ਨੂੰ ਵੀ ਆਪਣੀਆਂ ਧੀਆਂ ਭੈਣਾਂ ਦੀ ਥਾਂ ਤੇ, ਆਪਣੀਆਂ ਭੈਣਾਂ ਦੀ ਥਾਂ ਤੇ ਰੱਖ ਕੇ ਦੇਖੋ ਕਿ ਅਸੀਂ ਸੜਕਾਂ ਸੜਕਾਂ ਤੇ ਕਿਵੇਂ ਰੁਲਦੇ ਹਾਂ, ਕਿਵੇਂ ਤੁਹਾਡੇ ਫਿਰ ਪੁਲਿਸ ਮੁਲਾਜ਼ਮ ਸਾਡੇ ਨਾਲ ਧੱਕਾ ਕਰਦੇ ਹਨ ਤੁਹਾਡੀਆਂ ਅੱਖਾਂ ਦੇ ਸਾਹਮਣੇ, ਕਿਵੇਂ ਸਾਡੀਆਂ ਚੁੰਨੀਆਂ ਖੋਲ੍ਹ ਲਾਹੀਆਂ ਜਾਂਦੀਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ। ਪਰ ਮੁੱਖ ਮੰਤਰੀ ਦੇ ਸਾਹਮਣੇ, ਮੁੱਖ ਮੰਤਰੀ ਸਾਹਿਬ ਦੇ ਮੂੰਹ ਵਿੱਚੋਂ ਇੱਕ ਗੱਲ ਨਹੀਂ ਨਿਕਲਦੀ ਪਈ, ਇਹਨਾਂ ਦੇ ਨਾਲ ਧੱਕਾ ਨਾ ਕਰੋ, ਇਹਨਾਂ ਨੂੰ ਕਿਉਂ ਤੁਸੀਂ ਇਸ ਤਰ੍ਹਾਂ ਖਿੱਚਾ ਧੂਹ ਕਰ ਰਹੇ ਹੈਗੇ ਹੋ।
ਕੀ ਅਸੀਂ ਇਨਸਾਨ ਨਹੀਂ ਹੈਗੇ ਹਾਂ? ਅਸੀਂ ਜਾਨਵਰ ਹੈਗੇ ਹਾਂ ਕਿ ਸਾਨੂੰ ਇਕਤਾਲੀ ਸਾਲਾਂ ਤੋਂ ਸਾਨੂੰ ਸਾਡੀ ਕਿਸਮਤ ਵਿੱਚ ਲਿਖਿਆ ਗਿਆ ਕਿ ਅਸੀਂ ਸੜਕਾਂ ਤੇ ਧੱਕੇ ਹੀ ਖਾਣੇ ਨੇ ਤੇ ਸੜਕਾਂ ਸੜਕਾਂ ਤੇ ਰੁਲ ਕੇ, ਰੋਲਾ ਪਾ ਕੇ ਹੀ ਆਪਣਾ ਕੋਈ ਕੰਮ ਕਰਵਾਉਣਾ ਹੈਗਾ? ਤੋ ਇਸ ਕਰਕੇ ਹੁਣ ਤੇ ਜੋ ਵੀ ਹੈ, ਅੱਜ ਤੁਸੀਂ ਭਰਾਵਾਂ ਨੇ ਸਾਡਾ ਸਾਥ ਦੇਣਾ। ਅਸੀਂ ਇੱਥੋਂ ਮੁੱਖ ਮੰਤਰੀ ਸਾਹਿਬ ਦੀ ਕੋਠੀ ਜਾਵਾਂਗੇ ਔਰ ਪੂਰੀ ਸ਼ਾਂਤੀ ਦੇ ਨਾਲ ਜਾਵਾਂਗੇ। ਅਸੀਂ ਲੜਾਈ ਵਾਲੇ ਪਾਸੇ ਨਹੀਂ ਤੁਰਦੇ। ਅਸੀਂ ਸਿਰਫ ਇਹ ਕਹਿੰਦੇ ਹਾਂ ਕਿ ਸਾਨੂੰ ਇੰਨੀਆਂ ਚਿੱਠੀਆਂ ਤੁਸੀਂ ਪਾਈਆਂ, ਲਿਖਤੀ ਰੂਪ ਵਿੱਚ ਚਿੱਠੀਆਂ ਦਿੱਤੀਆਂ, ਕੋਈ ਜ਼ਬਾਨੀ ਕਲਾਮੀ ਨਹੀਂ ਹੈਗੀਆਂ ਨੇ, ਲਿਖਤੀ ਰੂਪ ਵਿੱਚ ਸਭ ਕੁਝ ਹੈ। ਜੇ ਤੇ ਤੁਸੀਂ ਸਾਨੂੰ ਮੀਟਿੰਗ ਦਾ ਟਾਈਮ ਦੇ ਕੇ ਸਾਡੇ ਲੋਕਾਂ ਦੇ ਕੰਮ ਕਰਵਾਉਣੇ ਨੇ, ਉਹਨਾਂ ਦੇ ਮੁੜ ਵਸੇਵੇ ਦੇ ਕੰਮ ਕਰਨੇ ਨੇ, ਸਾਡੇ ਕਾਰਡ ਬਹਾਲ ਕਰਨੇ ਨੇ, ਫਿਰ ਤੇ ਠੀਕ ਹੈਗਾ। ਜੇ ਸਾਡੇ ਕਾਰਡਾਂ ਦੀ ਤੁਹਾਨੂੰ ਕੋਈ ਅੜਚਨ ਹੈ, ਜਿਨ੍ਹਾਂ ਮੁਲਾਜ਼ਮਾਂ ਨੇ ਕਾਰਡ ਬਣਾਏ, ਜਿਨ੍ਹਾਂ ਅਫਸਰਾਂ ਦੇ ਸਾਈਨ ਹੈਗੇ, ਉਹਨਾਂ ਅਫਸਰਾਂ ਨੂੰ ਸਸਪੈਂਡ ਕਰੋ, ਉਹਨਾਂ ਕੋਲੋਂ ਸਾਰਾ ਕੁਝ ਪੂਰਾ ਕਰੋ ਭਈ ਤੁਸੀਂ ਇਹਨਾਂ ਦੇ ਕਾਰਡ ਕਿਉਂ ਬਣਾਏ, ਨਾ ਕਿ ਸਾਨੂੰ ਚਾਲੀ ਇਕਤਾਲੀ ਸਾਲਾਂ ਬਾਅਦ ਸਾਨੂੰ ਕਰੇਦ ਕਰੇਦ ਕੇ ਸਾਡੇ ਜ਼ਖਮਾਂ ਤੇ ਨਮਕ ਪਾਉਣ ਦੀ ਕੋਸ਼ਿਸ਼ ਨਾ ਕਰੋ। ਆਈ ਜਾਂ ਤੇ ਸਾਨੂੰ ਮੁੱਖ ਮੰਤਰੀ ਸਾਹਿਬ ਟਾਈਮ ਦੇਣਗੇ, ਸਾਡੇ ਕੰਮ ਪੂਰੇ ਕਰਨ ਦੇ ਵਾਅਦੇ ਕਰਨਗੇ, ਨਹੀਂ ਤੇ ਫਿਰ ਜੋ ਹੋਏਗਾ ਉਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਮੁੱਖ ਮੰਤਰੀ ਸਾਹਿਬ ਦੀ ਹੋਏਗੀ। ਤੇ ਅੱਜ ਤੋਂ ਬਾਅਦ ਅਸੀਂ ਇੱਕ ਵੱਡੀ ਮੀਟਿੰਗ ਕਰਕੇ ਲੁਧਿਆਣੇ ਦੇ ਵਿੱਚ ਪੂਰੇ ਪੰਜਾਬ ਨੂੰ ਬੁਲਾ ਕੇ ਔਰ ਅਸੀਂ ਇੱਕ ਵੱਡੀ ਲੜਾਈ ਦਾ ਜਿਹੜਾ ਹੈਗਾ ਐਲਾਨ ਕਰਾਂਗੇ। ਜੇ ਸਾਡੀਆਂ ਬੀਬੀਆਂ ਕੋਈ ਉੱਥੇ ਵਿਧਵਾ ਬੀਬੀਆਂ ਜਾ ਕੇ ਮੁੱਖ ਮੰਤਰੀ ਸਾਹਿਬ ਦੀ ਕੋਠੀ ਅੱਗੇ ਤੇਲ ਪਾਉਂਦੀਆਂ ਨੇ, ਆਤਮਦਾਹ ਕਰਦੀਆਂ ਨੇ, ਕੁਝ ਕਰਦੀਆਂ ਨੇ, ਉਹਦੀ ਜ਼ਿੰਮੇਵਾਰੀ ਵੀ ਇਸ ਸਰਕਾਰ ਦੀ ਹੋਏਗੀ। ਇਹਨੂੰ ਪਬਲਿਕ ਦੇ ਸਾਹਮਣੇ ਔਰ ਖਾਸ ਕਰਕੇ ਤੁਹਾਡੀ ਮੀਡੀਆ ਦੇ ਸਾਹਮਣੇ ਜਵਾਬ ਦੇਣਾ ਪਏਗਾ ਕਿ ਮੈਂ ਇਹਨਾਂ ਬੀਬੀਆਂ ਨੂੰ ਇਕਤਾਲੀ ਸਾਲਾਂ ਬਾਅਦ ਇੰਨਾ ਦੁਖੀ ਕਿਉਂ ਕੀਤਾ, ਕਿ ਆਪਣੀ ਜਾਨ ਕੋਈ ਸੁੱਖ ਨਾਲ ਨਹੀਂ ਦਿੰਦਾ ਹੈਗਾ, ਕੋਈ ਬਹੁਤ ਦੁਖੀ ਹੋਏਗਾ ਤਾਂ ਹੀ ਕੋਈ ਆਪਣੀ ਜਾਨ ਦੇਣ ਦੀ ਗੱਲ ਕਰਦਾ।